ਹਾਂ ਜੀ ਕਹਿੰਦੇ 25-25 ਲੱਖ ਰੁਪਏ ਦੇ ਰਹੇ ਹੋ। ਅਜੀ ਲਾ ਦੇ ਕਿੱਥੇ? ਨਹੀਂ ਸਾਹੀ ਸਾਨੂੰ ਕੋਈ ਫਲਦੇ ਕੋਲ 25 ਲੱਖ ਦਾ ਇਹਦੀ ਵੇਖਿਆ ਇਹ ਤੱਕ। ਤੁਹਾਨੂੰ ਕੋਈ ਦੱਸਾਈ ਜਿਹਨੇ ਕੋ ਜਿਹਨੂੰ ਲੈ ਰਹੇ ਹੋ ਜਿਹਦੇ ਕੋ ਸਾਡੇ ਕੋਲ ਤਾਂ ਸਾਦਾ ਅਹੀ ਤਾਂ 25 ਲੱਖ ਸਾਦੀ ਮੱਦੀ ਦੀ ਵੇਖਿਆ ਕਿਸੇ ਨੂੰ ਦੇਣਾ ਕਿੱਥੋਂ? ਸਮਝਦੇਂ ਦੀ ਗੱਲ। ਆਮ ਆਦਮੀ ਪਾਰਟੀ ਦੇ ਆਗੂ ਵੀ ਵਰਕਰ ਵੀ ਸਭ ਗਰੀਬ ਘਰਾਂ ਲਿਆ। ਇਹ ਕਾਂਗਰਸ ਦੀਆਂ ਫਵਾਹਾਂ ਨੇ। ਅਸੀਂ ਕਿਸੇ ਬੰਦੇ ਨੂੰ ਕੋਈ ਪੈਸਾ ਨਹੀਂ ਦੇ ਦੇਣਾ ਅਸੀਂ ਦੇਣਾ। ਪਰ ਇੱਕ ਗੱਲ ਪੱਕੀ ਆ ਤੁਸੀਂ ਅਗਲੀ ਗੱਲ ਨਾਲ ਮੈਨੂੰ ਪੁੱਛਿਓ। ਇੱਕ ਗੱਲ ਪੱਕੀ ਹੈ ਕਿ ਅਮਰਸਾਦੇ ਚ ਮਿਹਰ ਦੇਣਾ ਆਮਾ ਦੀ ਪਾਰਟੀ ਦਾ ਹੁਣ ਕਿੰਨੇ ਗ੍ਰੀਨ ਆ ਗਏ ਆ ਆਪਣੇ ਕਹਿੰਦੇ ਕਿੰਨੇ ਆ ਗਏ ਨੇ ਨਹੀਂ ਨਹੀਂ ਸਾਡੇ ਕੋਲ ਇਸ ਵੇਲੇ ਟੋਟਲ 38 ਹੈ ਹਾਂ ਜੀ ਕਾਗਦ ਉਸਕੋ 40 ਆ ਜੀ ਐਵੇਂ ਮੜਾ ਜਾ ਫਰਕ ਰਹਿ ਗਿਆ ਜੀ ਉਹ ਵੀ ਉਹ ਵੀ ਜਿਹੜਾ ਦਿੱਲੀ ਤੋਂ ਦੂਰ ਹੈ ਦਿੱਲੀ ਕੋ ਜਿਆਦਾ ਦੂਰ ਨਹੀਂ ਦਿੱਲੀ ਨੇੜੇ ਹੀ ਆ ਤੇ ਆਪਾਂ ਮਤਲਬ ਬੁਲਾਵਾਂਗੇ ਆਪਾਂ ਵਧੀਆ ਮੇਜ਼ ਅੰਮਸਾ ਸ਼ਹਿਰ ਨੂੰ ਦੇਵਾਂਗੇ ਜਿਹੜਾ ਸ਼ਹਿਰ ਦਾ ਵਧੀਆ ਅਵਕਾਸ਼ ਜਿੱਦਾਂ ਤੁਸੀਂ ਕਹਤਾ ਮੇਅਰ ਬਣਦੇ ਹੋ ਤੁਸੀਂ 26 ਤਰੀਕ ਤੋਂ ਪਹਿਲੇ ਮੇਅਰ ਬਣ ਰਿਹਾ ਵਾ ਮੈਂ ਕਿਹਾ ਵੇਖੀ ਜਾਉਂਦੀ ਕੌਣ ਸੀ ਬਣਾਉਂਦੇ ਵੇਖੋ ਬਣਵਾ ਕੇ ਖੁਦਾ ਦੇ ਕਰੇ ਕਦੋਂ ਕਰੂਗਾ ਪੜ੍ਹੂਗਾ ਜੀ ਮੈਂ ਕਿਹਾ ਪੜ੍ਹ ਜੂਗਾ ਜਲਦੀ ਪੜ੍ਹ ਜੂਗਾ ਆਪਣਾ ਕਿਵੇਂ ਪੂਰਾ ਹੋਏਗਾ ਕਿਉਂਕਿ 46 ਦਾ ਅੰਕੜਾ ਚਾਹੀਦਾ ਹੈ ਹਾਲੇ ਵੀ ਤੁਸੀਂ ਕਹ ਰਹੇ ਹੋ 38 ਆ ਉਹ ਪਾਪਾ ਜੀ ਅੰਕੜਾ ਪੂਰਾ ਹੋਊਗਾ ਤੇ ਤਾਂ ਹੀ ਪੜਾਵਾਂਗੇ ਬਿਨਾਂ ਅੰਕੜੇ ਥੋੜਾ ਬੜਾਉਣਾ ਕਾਗ ਤਾਈਂ ਤੁਹਾਡੀ ਗੱਲ ਹੀ ਹੈ ਉਹ ਜਿਹੜਾ ਕੋਈ ਜਰ ਦੇਖੋ ਪੂਰਾ ਪੰਜਾਬ ਦੇ ਵਿੱਚ ਸਾਡੀ ਪਾਰਟੀ ਹਮਸ਼ਾ ਹੀ ਕਹਿੰਦੀ ਆ ਕਿ ਜਿਹੜਾ ਵੀ ਬੰਦਾ ਪੰਜਾਬ ਪੱਖੀ ਆ ਜਿਹੜਾ ਬੰਦਾ ਪੰਜਾਬ ਦਾ ਭਲਾ ਸੋਚਦਾ ਚਾਹੇ ਉਹ ਕਾਂਗਰਸ ਚਾਹੇ ਅਕਾਲੀ ਦਲ ਚਾਹੇ ਭਾਜਪਾ ਚਾਹੇ ਕਿਤੇ ਵੀ ਆ ਉਹ ਸਾਡੀ ਪਾਰਟੀ ਜਾ ਸਕਦਾ ਕੋਈ ਗੱਲ ਹੀ ਨਹੀਂ ਕੋਈ ਪਾਰਟੀਆਂ ਸਾਰੀਆਂ ਥੋੜੀ ਮਾਰੀਆਂ ਹੁੰਦੀਆਂ ਉਹਨਾਂ ਚੰਗੇ ਬੰਦੇ ਹੁੰਦੇ ਆ ਇੱਥੇ ਵੀ ਵਾਸਤਾ ਮਤਲਬ ਪਾਵਾਂਗੇ ਕਿ ਜਿਹੜਾ ਬੰਦਾ ਮਸਾਦੀ ਭਲਾਈ ਚਾਹੁੰਦਾ ਉਹ ਆਵੇ ਸਾਡਾ ਸਹਿਯੋਗ ਕਦੇ ਹੀ ਹੱਤ ਦਾ ਸਹਿਯੋਗ ਕਦੇ ਲੇਡੀਜ਼ ਵੇਅ ਇੱਥੇ ਵੀ ਬਣ ਰਿਹਾ ਨਹੀਂ ਨਹੀਂ ਇਹ ਤੇ ਕੀ ਬਣ ਰਿਹਾ ਲੇਡੀ ਬਣਦਾ ਕਿ ਬੰਦਾ ਬਣਦਾ ਤੁਹਾਨੂੰ ਦੋ ਤਿੰਨ ਦਿਨਾਂ ਚ ਪਤਾ ਲੱਗ ਜਾਊਗਾ ਪਰ ਮੇਹਰਾਮਾਂ ਦੀ ਪਾਰਟੀ ਬਣੂ ਇਹ ਮੈਂ ਤੁਹਾਨੂੰ ਕਹਿੰਦਾ ਕਾਂਗਰਸ ਕਿੰਨੇ ਕਾਉਂਸਲ ਤੁਹਾਡੇ ਸੰਪਰਕ ਚ ਮੈਂ ਕ ਜੋ ਉਹਨਾਂ ਨੂੰ ਕਹੀ ਉਹ ਕਿਉਂ ਇੰਨਾ ਕਰਦੇ ਤੁਸੀਂ ਉਹ ਦੇਖੋ ਮੇਰੇ ਕੋਲ ਨੀ ਨਾ ਪੰਜ ਬੱਲੇ ਲੀਗਾ ਦੇਖੋ ਪਰਚਾ ਹੈ ਤੁਹਾਡੇ ਦੇਖੋ 36 ਦੇ ਹੋ ਗਏ ਸਾਡੇ ਹਾਂਜੀ ਕੁਝ ਆਪਣੇ ਕੋ ਇਦਾਂ ਦੇ ਜਿਹੜੇ ਬਾਦੋਂ ਸਪੋਰਟ ਕਰਨ ਵਾਲੇ ਵੀ ਅਸੀਂ ਬਾਦੋਂ ਸਪੋਰਟ ਕਰਦਾਂਗੇ ਅਸੀਂ ਇਦਾਂ ਦੀ ਉਹ ਛੋਟੇ ਲੈਵਲ ਦੀ ਰਾਜ ਦਿੱਤੀ ਨਹੀਂ ਕਰਦੇਗੇ ਇਹਨੂੰ ਲਾਓ ਇਹਨੂੰ ਲਾਓ ਕਿਹਾ ਠੀਕ ਹੈ ਓਕੇ ਆ ਸਮਝਦੇ ਕਿ ਨਹੀਂ ਤੁਹਾਨੂੰ ਕਿੰਨੀ ਕਿ ਮੁਸ਼ਕਲ ਆ ਰਹੀ ਕਿਉਂਕਿ ਤੁਸੀਂ ਲਗਾਤਾਰ ਮਨਾਉਣ ਲਈ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ ਜੀ ਦੇਖੋ ਮੁਸ਼ਕਲ ਇਹ ਆ ਕਿ ਗੁਰੂ ਰਾਮਬਾਸ ਦੀ ਨਗਰੀ ਹੈ ਗੁਰੂ ਰਾਮਦਾਸ ਦੀ ਇਸ ਨਗਰੀ ਵਾਸਤੇ ਜਿੰਨੀ ਵੀ ਵੱਡੀ ਮੁਸ਼ਕਲ ਦੇ ਵਿੱਚੋਂ ਲੰਘਣਾ ਪਏ ਆਪਾਂ ਲੰਘਣ ਨੂੰ ਤਿਆਰ ਆ ਪਰ ਮਿਹਰ ਵਧੀਆਂ ਦੇਾਂਗੇ ਸ਼ਾਇਦ ਆ ਤੁਸੀਂ ਇੱਕ ਬਿਲਾਉ ਨਹੀਂ ਸੰਪਰਕ ਕਿੰਨੇ ਕੁ ਲੋਕ ਤੁਹਾਡੇ ਨਾਲ ਦੂਜੀ ਪਾਰਟੀ ਦੇ ਕਿੰਨੇ ਕੁ ਪਹਿਲਾਂ ਪਹਿਲਾਂ ਮੇਰੇ 10ਵੇਂ ਲੋਕ ਸਭਾ ਦੀ ਲੈਕਚਰਰੀ ਆ ਮੈਂ ਮੌਜੂਦਾ ਮੰਤਰੀ ਆ ਐਮਐਲਏ ਆ ਸਾਦਾ ਅੰਮ੍ਰਿਤਸਰ ਦੀ ਆਪਣੇ ਸੰਪਰਕ ਚ ਸਾਦਾ ਅੰਮ੍ਰਿਤਸਰ ਦੀ ਆਪਣੇ ਦੋਸਤ ਮਿੱਤਰ ਨੇ ਯਾਰ ਕਾਂਗਰਸੀ ਅਕਾਲੀ ਭਾਜੀ ਬੀਜੇਪੀ ਸਿਆਸਤ ਪੋਪਰੀਆ ਪੋਪ ਮਿੱਤਰ ਵੀ ਆ ਸਮਾਜਿਕ ਦੋਸਤ ਤੇਰੀ ਮਾਂ ਜਿਹੜਾ ਇਹ ਫੇਰ ਨਹੀਂ ਗੱਲ ਨਹੀਂ ਮੰਨ ਰਹੀ ਜੀ ਨਹੀਂ ਨਹੀਂ ਹੋਣੀ ਚਾਹੀਦੀ ਮੇਮ ਇਮਰਾਨ ਦੇ ਤੇ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੀ ਜੀ ਨਹੀਂ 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 ਸਭ ਕੋ ਗੱਲ ਵੀ ਮੰਨ ਜੇ ਸਾਰਾ ਕੁਝ ਹੋਊਗਾ ਤੁਸੀਂ ਕਹੋ ਤਾਰੀਵਾਲ ਸਾਹਿਬ ਬਲਾਸਟ ਬੜੇ ਹੋ ਰਹੇ ਹੈ ਬਲਾਸਟ ਬੜੇ ਹੋ ਰਹੇ ਨਹੀਂ ਨਹੀਂ ਬਲਾਸਟ ਜਿਹੜੇ ਹੁੰਦੇ ਆ ਇਹ ਕੁਝ ਤਾਕਤਾਂ ਪਹਿਲਾਂ ਵੀ ਅਸੀਂ ਕਹੀਆਂ ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਕੁਝ ਸ਼ੈਤਾਨ ਲੋਕ ਬਾਹਰ ਬੈਠੇ ਆ ਜਿਹੜੇ ਇੱਥੋਂ ਦੇ ਕਾਨੂੰਨ ਵਿਵਸਥਾ ਨੂੰ ਖਲਾਫ ਕਰਨਾ ਚਾਹੁੰਦੇ ਆ ਪਰ ਸਾਡੀ ਪੁਲਿਸ ਜਿਹੜੀ ਇੰਨੀ ਕਾਬਿਲ ਆ ਪਹਿਲਾਂ ਵੀ ਜਿਹੜੇ 8 ਦਾ ਬਲਾਸਟ ਹੋਇਆ ਸਾਰੇ ਦੋਸ਼ੀ ਫੜ ਲਿਆ ਹੁਣ ਕੱਲ 235 ਬੋਧ ਹੋਇਆ ਉਹ ਵੀ ਇੱਕ ਅੱਧੇ ਦਿਨ ਚ ਦੋਸ਼ੀ ਫੜ ਗਏ ਅਜੀਬ ਚੀਜ਼ ਹੈ ਸੋ ਮੇਅਰ ਦੇ ਮਾਮਲੇ ਚ ਕਾਂਗਰਸ ਨੇ ਦਾਵਾ ਕੀਤਾ ਕਿ ਅਸੀਂ 50 ਲੈ ਕੇ ਮੇਅਰ ਬਣਾਵਾਂਗੇ ਆਪਣਾ ਸਾਡੇ ਸੰਪਰਕ ਚ ਅੱਛਾ ਦਾਵਾ ਕਿਦਾਂ ਕੀਤਾ ਹੁੰਦਾ ਉਹ ਚ ਰਾਜਾ ਬੜਿੰਗ ਨੇ ਰਾਜਾ ਪ੍ਰਤਾਪ ਬਾਜਨ ਪ੍ਰਤਾਪ ਬਾਜਨ ਪੁੱਛੋ ਤਾਂ ਨਾ ਕਿੰਨੇ ਸੱਤ ਦੇ ਧੜੇ ਪਿਓ ਦੇ ਪੁੱਤਾਂ ਦੇ ਪੇਰੇ ਮੈਨੂੰ ਸੁਣ ਲੋ ਗਾ ਉਹ ਕਿੰਨੇ ਧੜੇ ਬੰਦੀ ਕੋਈ ਸੱਤ ਸੱਤ ਧੜੇ ਉਹਨਾਂ ਦੇ ਕੋਈ ਕਹਿੰਦਾ ਜੀ ਮੇਰੇ ਕੋ ਬਿਲਕੁਲ 40 ਕੋਈ ਕਹਿੰਦਾ ਬਿਲਕੁਲ 50 ਆ ਸਮਝ ਜਿੱਦਾਂ ਉੱਤੇ ਚੀਫ ਮਿਨਿਸਟਰ ਬਣ ਲਈ ਬਾਜਬਾ ਰਾਜਾ ਬੜਿੰਗ ਚੰਨੀ ਸਾਹਿਬ ਹੁਣੀ ਸਾਡੇ ਮੁੱਖ ਮੰਤਰੀ ਆ ਇਦਾਂ ਅੰਮ੍ਰਿਤਸਰ ਚ ਵੀ ਕਾਂਗਰਸ ਦੇ ਕਈ ਮਹਿਬਾਨ ਆ ਦੇ ਜਿੰਨੇ ਹਲਕੇ ਉਹਨੇ ਲੀਡਰ ਤੇ ਉਹਨੇ ਮਹਿਰ ਸਮਝਦੇ ਗੀ ਗੱਲ ਇੱਕ ਕਦ ਕੇ ਤੁਸੀਂ ਕਹਦਾ ਹੋ ਨਾ ਮੈਂ ਤੁਹਾਨੂੰ ਦੋ ਟੱਕ ਗੱਲ ਕਹਿ ਤੀ ਕਿ ਮਹਿਰ ਆਵਾ ਦੀ ਪਾਰਟੀ ਦਾ ਦਿੱਲੀ ਚ ਕੀ ਹੋ ਰਹੀ ਹੈ ਦਿੱਲੀ ਜਿੱਤਾਂਗੇ ਦਿੱਲੀ ਚ ਜਦ ਹੀ ਹੁਣ ਆਏ ਅੱਜ ਆਏ ਮੰਦਿਰ ਆਏ ਆ ਦਿੱਲੀ ਚ ਜੰਗ ਪੱਕਾ ਕੋ ਪੱਕਾ ਕਿੰਨੇ ਐਮਐਲ ਕਿੰਨੇ ਐਮਐਲ ਬਹੁਤ ਵਧੀਆ ਸਰਕਾਰ ਬਣੂ ਜੇ ਜਿੰਨੇ ਪਿਛਲੀ ਵਾਰ ਦੀ ਉਤੋਂ ਵੱਧ ਹੀ ਬਣੂਗੀ ਤੁਸੀਂ ਕਹੋ ਬੀਜਪੀ ਵਾਲੇ ਕਹਿੰਦੇ ਦਿੱਲੀ ਜਾ ਕੇ ਆਪ ਦਾ ਸਫਾਇਆ ਕਰੇਗੇ ਬੀਜਪੀ ਦੇ ਕਿਹਦੀ ਪੰਜਾਬ ਤੋਂ ਸਫਾਇਆ ਕਰਦਾ ਹੁੰਦਾ ਕਿੱਥੇ ਆ ਬੀਜਪੀ ਵਾਲੇ ਐਵੇਂ ਬਚਾਦੇ ਤੁਰ ਦਾ ਨਾਮ ਕਰਦਾ ਬਾਦ ਗੱਲਾਂ ਦਾ ਸਫਾਇਆ ਹੋ ਜਾਊਗਾ ਕੇਰਿਆ ਵਾਲੇ ਕੰਮ ਕਿੰਨੇ ਕੀਤੇ ਉੱਥੇ ਕੇਰਿਆ ਸਾਹਿਬ ਨੇ ਬਿਜਲੀ ਫ੍ਰੀ ਪਾਣੀ ਫ੍ਰੀ ਹਸਪਤਾਲ ਐਜੂਕੇਸ਼ਨ ਬੱਸਾਂ ਕਿੰਨੇ ਕੰਮ ਕੀਤੇ ਉੱਥੇ ਸਰ ਬੀਜਪੀ ਨੇ ਕੀਤਾ ਕੀ ਆਏ ਤਾਂ ਕਹਿੰਦੇ ਰੇਟੀਆਂ ਵੰਡਦੇ ਆ ਜੀ ਉਹਤੇ ਲੋਕ ਚਾਹਦੇ ਡਰੇ ਆਗੇ ਜੇ ਭਾਜਪੀ ਆ ਗਈ ਤੇ ਇਹਨਾਂ ਸਾਰਾ ਸਾਰਾ ਕੁਝ ਬੰਦ ਕਰ ਦੇਣਾ। ਬੀਜੇ ਵੀ 2500 ਰੁਪਏ ਵੰਡਣ ਦੀ ਗੱਲ ਕਰ। ਉਹ ਨਹੀਂ ਜੀ 25-3500 ਜਿੰਦਾ ਉਹ ਇਹਨਾਂ ਨੇ 15-15 ਲੱਖ ਰੁਪਏ ਵੰਡੇ ਆ ਉਦੋਂ। ਉਦੋਂ ਮੁੜ ਕੇ ਕਹਿੰਦੇ ਇਹ ਜੁਗਲਾ ਜੀ ਸਾਰਾ ਉਹ ਤਾਂ ਬੰਦਾ-ਬੰਦਾ 15 ਲੱਖ ਰੁਪਏ ਹੀ ਕਹਿੰਦੇ ਦੇਵਾਂਗੇ। 1100 ਤੁਸੀਂ ਵੀ ਕਿਹਾ ਸੀਗਾ। ਉਹ ਮਿਲਿਆ। ਕਹੀਂ 3 ਸਾਲ ਹੋਣ ਲੱਗ ਲਿਆ। ਮੈਂ ਕਦ ਸੱਤ ਸਾਲ ਜੀ ਅੱਜ ਸਾਲ ਜੀ ਦੇਖਦੇ ਆ ਕਿ ਕੰਮ ਹੋ ਰਿਹਾ। ਇਸ ਵਾਰ ਨਵੀਂ ਪਾਰਟੀ ਬਣਾ ਰਹੀ ਆ। ਅਮਰ ਬਾਦਲ ਮੱਥਾ ਟੇਕਿਆ ਉਹਨਾਂ ਨੇ। ਮੈਂ ਉਹਦੋਂ ਵੀ ਕਿਹਾ ਸੀਗਾ ਕਿ ਜੇ ਜਿਹੜੀ ਪਾਰਟੀ ਬਣਾਉਣੀ ਹੈ ਇਸ ਦੇਸ਼ ਦੇ ਕਾਨੂੰਨ ਦੇ ਵਿੱਚ ਰਹਿ ਕੇ ਕੋਈ ਵੀ ਬੰਦਾ ਪਾਰਟੀ ਬਣਾਉਂਦਾ ਹਰ ਇੱਕ ਨੂੰ ਹੱਕਿਆ ਬਣਾਵੇ ਸਮਝਦੇ ਕਿ ਦੀ ਗੱਲ ਉਹ ਦੇਸ਼ ਦੇ ਕਾਨੂੰਨ ਦੇ ਅੰਦਰ ਹੈ ਕਿ ਜੇ ਕੋਈ ਕਾਰਵਾਈ ਕਰਦਾ ਕੋਈ ਪੋਲਿਟਿਕਲ ਫੋਰਮ ਬਣਦਾ ਤੇ ਉਹ ਚਿੱਕੀ ਮਾਰਾ ਸੁਖਬੀਰ ਬਾਦਲ ਵੀ ਫੋਰਮ ਚ ਆ ਗਏ ਉਹ ਸੁਖਬੀਰ ਬਾਦਲ ਹੋਣੀ ਤੇ ਉਹ ਕਹਿੰਦੇ ਕੋਈ ਗੱਲ ਨਹੀਂ ਮੈਂ ਅਸੀਂ ਅਰੇਸਟ ਕਰ ਰਹੇ ਸੀ ਉਹਨਾਂ ਸੀ ਐਕਸ਼ਨ ਚ ਆ ਗਏ ਆ ਅੱਛਾ ਹਾਂਜੀ ਉਹਦੇ ਪਿਛਲੇ 100 ਸਾਲ ਤੋਂ ਐਕਸ਼ਨ ਚ ਨੇ ਉਹ ਗੱਪ ਉਹਦੇ ਪੁੱਤੋ ਐਕਸ਼ਨ ਚ ਆਏ ਤੇ ਕਾਲੀ ਦਲ ਖਤਮ ਕਰਤਾ ਨੇ ਹੁਣ ਕਹਿੰਦੇ ਐਕਸ਼ਨ ਚ ਹੋਣਾ ਦੱਸੋ ਮੈਨੂੰ ਪਹਿਲਾਂ ਉਹ ਕਹਿੰਦੇ ਸੀ ਆਰਾਮ ਕਰ ਰਹੇ ਸੀ ਹੁਣ ਅਸੀਂ ਆ ਗਏ ਉਹ ਥੋੜਾ ਆਰਾਮ ਕਰਦੇ ਪੰਜਾਬ ਦੇ ਲੋਕਾਂ ਦੇ ਆਰਾਮ ਕਰਾਤਾ ਉਹ ਕਦੋਂ ਦਾ ਵੀ ਪੰਜਾਬ ਦੇ ਲੋਕਾਂ ਨੇ ਸਭ ਘਰੀ ਭਾਇਆ ਉਹਨਾਂ ਨੂੰ ਉਹ ਤਾਂ ਹਮ ਦਲਾ ਕਰਨ ਵਾਲੇ ਉਹਦੇ ਕੁਰਸੀ ਵੇਖ ਕੇ ਉਹਨਾਂ ਨੂੰ ਐ ਮਤਲਬ ਅੱਖਾਂ ਖੁੱਲਦੀ ਉਹਨਾਂ ਦੀ ਲਾਲ ਡੈਰੀ ਚੱਲੇ ਵੀ ਨਾਮ ਲਿਖਿਆ ਉਹ ਉਹਦਾ ਕਈ ਜਿਹੜਾ ਲਿਖਿਆ ਲਾਲ ਡੈਰੀਆਂ ਕੰਨਾ ਸਰ ਤੁਹਾਨੂੰ ਦੇ ਦਾਂਗੇ ਉਹਨਾਂ ਦੀ ਲਾਲ ਡੈਰੀ ਅੱਜ ਕੀ ਕਰੀਓ